ਵਧੀਆ ਨਗਮਾ ਛੱਡੀ ਚਾਚਾ, ਵਧੀਆ ਪੂਰਾ ਘੈਂਟ ਕਰਕੇ।
ਵਧੀਆ ਵਧੀਆ।
ਲਓ ਜੀ, ਮੇਰਾ ਚਾਚਾ ਨੇਕ ਅੱਜ ਤੁਹਾਨੂੰ ਸੁਣਾਊਗਾ ਕੋਈ ਨਗਮਾ ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਾਡੀ ਸਪੋਰਟ ਜ਼ਰੂਰ ਕਰਿਓ ਜੀ। ਲਓ ਜੀ, ਸੁਣੋ ਫਿਰ ਚਾਚੇ ਨੇਕ ਤੋਂ।
ਹੋ ਗਿਆਰਾਂ ਸਾਲ ਦੀ ਨਾਨੜੀ ਕੁੱਲ ਹੋਸੀ, ਗਿਆਰਾਂ ਸਾਲ ਦੀ ਨਾਨੜੀ ਕੁੱਲ ਹੋਸੀ, ਚੌਦਾਂ ਸਾਲ ਦੀ ਦਾਦੜੀ ਕਹਾਉਣਗੇ ਜੀ, ਚੌਦਾਂ ਸਾਲ ਦੀ ਦਾਦੜੀ ਕਹਾਉਣਗੇ ਜੀ। ਗਾਈਆਂ ਰੂੜੀਆਂ ਉੱਤੇ ਚੁਗਣ ਚੋਗਾ, ਗਾਈਆਂ ਰੂੜੀਆਂ ਉੱਤੇ ਚੁਗਣ ਚੋਗਾ, ਮਾੜਾ ਵੇਖ ਕੇ ਡਾਂਗ ਡਰਾਉਣਗੇ ਜੀ। ਉਹ ਲੰਡਾ ਲੁੱਚਾ ਜੱਗ ਤੇ ਹੋਊ ਚੌਧਰੀ, ਤੇ ਗੁੰਡੀ ਰੰਨ ਪ੍ਰਧਾਨ ਸਦਾਉਣਗੇ ਜੀ, ਗੁੰਡੀ ਰੰਨ ਪ੍ਰਧਾਨ ਸਦਾਉਣਗੇ ਜੀ। ਉਹ ਨੇਕ ਸਿੰਘਾ ਬਚਣਗੇ ਉਹ ਬੰਦੇ, ਜਿਹੜੇ ਨੈਣਾਂ ਨਾਲ ਨੈਣ ਮਿਲਾਉਣਗੇ ਜੀ। ਨੇਕ ਸਿੰਘਾ ਬਚਣਗੇ ਉਹ ਬੰਦੇ, ਜਿਹੜੇ ਨੈਣਾਂ ਨਾਲ ਨੈਣ ਮਿਲਾਉਣਗੇ ਜੀ। ਭਲੇ ਬੰਦੇ ਤਾਂ ਮੁੱਖ ਤੇ ਲੈ ਪੱਲਾ, ਭਲੇ ਬੰਦੇ ਤਾਂ ਮੁੱਖ ਤੇ ਲੈ ਪੱਲਾ, ਅੱਖਾਂ ਮੀਟ ਕੇ ਵਕਤ ਲੰਘਾਉਣਗੇ ਜੀ, ਅੱਖਾਂ ਮੀਟ ਕੇ ਵਕਤ ਲੰਘਾਉਣਗੇ ਜੀ, ਅੱਖਾਂ ਮੀਟ ਕੇ ਵਕਤ ਲੰਘਾਉਣਗੇ ਜੀ।
ਬਹੁਤ ਬਹੁਤ ਧੰਨਵਾਦ ਚਾਚਾ, ਬਹੁਤ ਵਧੀਆ ਗਾਇਆ।
<laughs> ਹੋਰ ਵੀ ਨਗਮੇ ਪਾਇਆ ਕਰਾਂਗੇ ਆਪਾਂ।
ਤੇ ਬਾਕੀ ਜੀ ਸਾਥ ਤੁਹਾਡਾ ਚਾਹੀਦਾ ਜੀ, ਸਪੋਰਟ ਕਰੋ ਜੇ।
ਨਹੀਂ, ਐ ਬਸ ਥੋੜਾ ਥੋੜਾ ਚਲਾ ਲਾ ਕੰਮ।
ਧੰਨਵਾਦ ਜੀ।